ਜਿਹੜੀ ਸਟੇਟਮੈਂਟ ਦੀ ਗੱਲ ਕਰ ਰਹੇ ਹੋ, ਉਹ 'ਚ ਕਹਿੰਦੇ ਵੀ ਪਝੱਤਰ ਸਾਲ ਦੀ ਉਮਰ ਤੋਂ ਬਾਅਦ ਕਹਿੰਦੇ ਵੀ ਮੌਕਾ ਕਿਸੇ ਹੋਰ ਨੂੰ ਮਿਲਣਾ ਚਾਹੀਦਾ, ਤੇ ਨਾਲ ਉਹਨੇ ਇਹ ਵੀ ਕਹਿ ਤਾ ਵੀ ਜਦੋਂ ਲੋਈ ਪਾਈ ਜਾਵੇ ਤੇ ਉਹਨੂੰ ਮੰਨ ਲਓ ਵੀ ਪਝੱਤਰ ਸਾਲ ਉਮਰ ਹੋ ਗਈ ਆ, ਤੇ ਮੋਦੀ ਸਾਹਿਬ ਦੀ ਉਮਰ ਹੁਣ ਪਝੱਤਰ ਸਾਲ ਹੋਣ ਜਾ ਰਹੀ ਹੈ।
ਨਹੀਂ, ਦੇਖੋ ਸੁਖਮ ਸਾਹਿਬ, ਇਹ ਗੱਲ ਤੈਅ ਸੀ।
ਜੀ।
ਇਸ ਮਹੀਨੇ ਦੀ ਸ਼ੁਰੂਆਤ ਦੇ ਵਿੱਚ ਜਿਸ ਵੇਲੇ ਮੋਦੀ ਸਾਹਿਬ ਫੋਰਨ ਵਿਜ਼ਿਟ ਤੇ ਚਲੇ ਜਾਂਦੇ ਨੇ, ਉਹ ਮੌਕਾ ਉਸ ਵੇਲੇ ਦਾ ਸੀ ਜਦੋਂ RSS ਇੱਕ ਹਾਈ ਲੈਵਲ ਦੀ ਮੀਟਿੰਗ ਦਿੱਲੀ 'ਚ ਬੁਲਾਉਂਦੀ ਹੈ।
ਜੀ। ਜੀ।
ਉਧਰੋਂ ਨਿਸ਼ੀਕਾਂਤ ਦੁਬੇ ਦਾ ਇੱਕ ਬਿਆਨ ਧਿਆਨ ਮੰਗਦਾ ਹੈ।
ਹੂੰ।
ਉਹ ਕਹਿੰਦੇ ਆ ਕਿ ਬਈ ਗੱਲ ਇਹ ਆ, ਪੱਚੀ ਸਾਲ ਵਾਸਤੇ ਦਿੱਲੀ ਦੀ ਕੁਰਸੀ ਬੁੱਕ ਆ। ਹੁਣ ਜੋ ਨਿਸ਼ੀਕਾਂਤ ਦੁਬੇ ਬੋਲਦਾ ਨਾ, ਸਮਝ ਲਓ ਮੋਦੀ ਹੋਰੀ ਬੋਲਦੇ ਆ, ਜਦੋਂ ਉਹਨਾਂ ਨੇ ਆਪਣੀ ਗੱਲ ਕਹਿਣੀ ਹੋਵੇ ਨਿਸ਼ੀਕਾਂਤ ਦੁਬੇ ਕਹਿੰਦਾ।
ਹੂੰ। ਹੂੰ।
ਕਿਉਂ? ਕਿਉਂਕਿ RSS ਦੇ ਵਿੱਚ ਜਾਂ ਕਹਿ ਲਓ ਕਿ ਇਹਨਾਂ ਦੇ ਆਪਣੇ ਇੱਕ ਹਿੱਸੇ ਦੇ ਵਿੱਚ ਇਹ ਚਰਚਾ ਕਿ ਯੋਗੀ ਨੂੰ ਉੱਤਰਾਧਿਕਾਰੀ ਬਣਾਇਆ ਜਾਣਾ ਚਾਹੀਦਾ ਹੈ।
ਜੀ।
ਠੀਕ ਹੈ ਜੀ। ਹੁਣ RSS ਦੇ ਇੱਕ ਹਿੱਸੇ ਦੇ ਵਿੱਚ ਇਸ ਗੱਲ ਨੂੰ ਲੈ ਕੇ ਵੀ ਬੇਚੈਨੀ ਆ ਕਿ ਇੱਕ ਤਾਂ ਜੋ ਸਾਡੀ ਮਤਲਬ ਕਿ ਵਿਚਾਰਧਾਰਾ ਦਾ ਮੂਲ ਸੀਗਾ ਨਾ, ਉਹਨੂੰ ਢਾਹ ਲੱਗੀ ਆ।
ਜੀ।
ਗੁਜਰਾਤ ਲੌਬੀ ਨੇ ਚੱਕ ਚੱਕ ਕੇ ਬੰਦੇ ਚੋਣਾਂ ਵੀ ਤਿਕਣਬਾਜ਼ੀ ਦੇ ਚੱਲਦੇ ਆ ਸਾਨੂੰ ਹੱਥਲ ਕਰ ਦਿੱਤਾ ਤੇ ਸਾਡੇ ਜਿਹੜੇ ਵਿਚਾਰਧਾਰਾ ਨੂੰ ਪਰਨਾਏ ਲੋਕ ਸੀ ਉਹ ਪਿੱਛੇ ਗਏ ਨੇ।
ਹੂੰ। ਜੀ।
ਠੀਕ ਹੈ ਜੀ। ਮਤਲਬ ਕਿ ਇਹ ਸਾਰੀਆਂ ਚੀਜ਼ਾਂ ਆਪਦੀ ਜਗ੍ਹਾ ਤੇ ਸਨ। ਨੱਡਾ ਸਾਹਿਬ ਦਾ ਬਿਆਨ RSS ਨੂੰ ਲੈ ਕੇ, ਫਿਰ ਲੋਕ ਸਭਾ ਦਾ ਨਤੀਜਾ, ਫਿਰ RSS ਦਾ ਐਕਟਿਵਿਜ਼ਮ, ਹਰਿਆਣਾ ਤੇ ਮਹਾਰਾਸ਼ਟਰ ਦਾ ਨਤੀਜਾ, ਇਹ ਬੜੀਆਂ ਚੀਜ਼ਾਂ ਨੇ।
ਹੂੰ। ਜੀ।
ਮੇਰੇ ਖਿਆਲ ਦੇ ਨਾਲ ਇਸ ਵਿਸ਼ਲੇਸ਼ਣ ਨੂੰ ਬਹੁਤ ਵੱਡਾ ਸਮਾਂ ਚਾਹੀਦਾ ਹੈ।
ਹੂੰ, ਵੱਡੇ ਉਲਟ ਫੇਰ ਨੇ ਕੀਤੇ। ਜੀ।
ਬਹਰਹਾਲ ਤਾਂ ਇਹਦੇ 'ਚ ਕੀ ਆ ਕਿ ਮੋਦੀ ਸਾਹਿਬ ਨੇ ਚੁਣ ਚੁਣ ਕੇ ਸੀਨੀਅਰ ਲੀਡਰ ਸੀਗੇ ਜਿਹੜੇ ਮਾਰਗਦਰਸ਼ਨ ਮੰਡਲ 'ਚ ਸੁੱਟੇ ਕਿ ਆਹ ਪਝੱਤਰ ਦਾ ਹੋ ਗਿਆ ਜੀ ਸੁੱਟ ਦਿਓ, ਆਹ ਪਝੱਤਰ ਦਾ ਹੋ ਗਿਆ ਸੁੱਟ ਦਿਓ।
ਹੂੰ। ਜੀ। ਹੂੰ।
ਹੁਣ ਸਮਾਂ ਥੋੜ੍ਹੀ ਰੁਕਦਾ, ਸਮਾਂ ਪਝੱਤਰ ਤੇ ਉਹਨਾਂ ਨੂੰ ਲੈ ਆਇਆ ਐਤਕੀ ਸਤੰਬਰ 'ਚ।
ਜੀ। ਲੈ ਜੀ।
ਤੇ ਅਖੀਰ ਹੁਣ ਕੁਝ ਲੋਕਾਂ ਨੇ ਅੰਦਾਜ਼ਾ ਲਾਇਆ ਕਿ ਜਿਵੇਂ ਮਤਲਬ ਕਿ ਆਪਣੇ ਇੱਥੇ ਆਮ ਹੀ ਆ ਕਿ ਰਿਟਾਇਰਮੈਂਟ ਤੋਂ ਪਹਿਲਾਂ ਥੋੜ੍ਹੀ ਜਿਹੀ ਖੁੱਲ੍ਹ ਦੇ ਦਿੱਤੀ ਜਾਂਦੀ ਹੈ ਕਿ ਬਾਈ ਤੂੰ ਨਜ਼ਾਰੇ ਲੈ ਲੈ ਯਾਰ, ਕਿਤੇ ਫਿਰ ਸੇਵਾ ਮੁਕਤ ਹੋ ਜਾਣਾ।
ਹੂੰ ਜੀ। ਆਹੋ, ਛੁੱਟੀਆਂ ਬਚੀਆਂ ਹੁੰਦੀਆਂ, ਇੰਜੋਏ ਕਰ।
ਵੀ ਕੁਝ ਲੋਕ ਇਹ ਮੰਨ ਰਹੇ ਸਨ ਕਿ ਮੋਦੀ ਸਾਹਿਬ ਜਿਹੜੇ ਧੜਾ ਧੜ ਬਾਹਰਲੇ ਵਿਜ਼ਿਟ ਕਰ ਰਹੇ ਨੇ ਇਸ ਵੇਲੇ। ਔਰ ਤੁਹਾਨੂੰ ਮੈਂ ਇੱਕ ਚੀਜ਼ ਹੋਰ ਦੱਸਾਂ, ਮਾਨ ਸਾਹਿਬ ਦੀ ਬਹੁਤ ਕਰੜੀ ਆਲੋਚਨਾ ਕੀਤੀ ਹੈ ਕੇਂਦਰ ਸਰਕਾਰ ਨੇ।
ਜੀ। ਹੂੰ।
ਇਹਨਾਂ ਨੇ ਇੱਕ ਤੰਜ਼ ਕੱਸਿਆ ਸੀਗਾ ਮੋਦੀ ਸਾਹਿਬ ਤੇ ਕਿ ਦੇਖੋ ਜੀ, ਪ੍ਰਧਾਨ ਮੰਤਰੀ ਦਸ ਹਜ਼ਾਰ ਤੋਂ ਵੀ ਥੱਲੇ ਜਿਨ੍ਹਾਂ ਦੀ ਵਸੋਂ ਹੈ ਨਾ, ਉਹਨਾਂ ਮੁਲਕਾਂ 'ਚ ਜਾ ਕੇ ਸਨਮਾਨ ਹਾਸਲ ਕਰਕੇ ਤੇ ਜਸ਼ਨ ਮਨਾ ਰਹੇ ਆ।
ਹੂੰ, ਸਨਮਾਨ ਲੈ। ਜੀ।
ਉਹਨਾਂ ਨੇ ਮਤਲਬ ਕਿ ਇਹਨਾਂ ਨੂੰ ਵਰਜਿਆ। ਦੇਖੋ, ਕੌਮਾਂਤਰੀ ਕੂਟਨੀਤੀ ਜਾਂ ਵਿਦੇਸ਼ ਨੀਤੀ, ਇਹ ਚੀਜ਼ਾਂ ਦੇ ਵਿੱਚ ਚੀਜ਼ਾਂ ਸ਼ੋਭਾ ਨਹੀਂ ਦਿੰਦੀਆਂ।
ਜੀ।
ਇਹ ਬਹੁਤ ਵੱਡੀ ਗੱਲ ਹੈ ਕਿ ਕੇਂਦਰ ਨੇ ਸਾਡੇ ਮੁੱਖ ਮੰਤਰੀ ਦੀ ਆਲੋਚਨਾ ਕੀਤੀ, ਔਰ ਇਹਨਾਂ ਨੂੰ ਵੀ ਥੋੜਾ ਜਿਹਾ ਚਾਹੀਦਾ।
ਹੂੰ ਹੂੰ ਹੂੰ। ਜੀ।
ਠੀਕ ਹੈ, ਮੋਦੀ ਸਾਹਿਬ ਕੋਈ ਦੇਵ ਪੁਰਸ਼ ਤੇ ਹੈ ਨਹੀਂ, ਉਹ ਆਪਣੇ ਆਪ ਨੂੰ ਜੋ ਮਰਜ਼ੀ ਕਹੀ ਜਾਣ।
ਹੂੰ।
ਆਲੋਚਨਾ ਸਾਡਾ ਮੁੱਖ ਮੰਤਰੀ ਕਰ ਸਕਦਾ, ਪਰ ਥੋੜਾ ਜਿਹਾ ਆਪਦੇ ਸ਼ਬਦ ਚੋਣ ਨੂੰ ਬਿਹਤਰ ਕਰਨ ਤੇ ਠੀਕ ਰਹੇਗਾ।
ਜੀ। ਹੂੰ।
ਬਹਰਹਾਲ ਇੱਧਰ ਮੁੜੀਏ, ਹੁਣ ਸਤੰਬਰ ਚ ਉਹ ਪਝੱਤਰ ਦੇ ਹੋਣ ਜਾ ਰਹੇ ਆ।
ਜੀ।
ਇਹੀ ਮੌਕਾ ਹੈ ਕਿ ਮੋਦੀ ਵਿਰੋਧੀ ਚਾਹੁੰਦੇ ਆ ਕਿ ਹੁਣ ਚੱਕ ਦਿਓ ਕੰਮ, ਪਰ ਇਹਦੇ 'ਚ ਦਿੱਕਤ ਹੈ ਮੋਦੀ ਸਾਹਿਬ ਦੀ ਰਿਪਲੇਸਮੈਂਟ ਨੰਬਰ ਇੱਕ, ਸੈਕੰਡ, ਮੋਦੀ ਸਾਹਿਬ ਨੂੰ RSS ਬਚਾਏਗੀ ਵੀ।
ਹੂੰ। ਜੀ। ਹੂੰ।
ਕਿਉਂ? ਕਿਉਂਕਿ ਦੇਖੋ, ਦੋ ਹਜ਼ਾਰ ਦੋ ਤੋਂ ਲੱਗ ਜਾਓ, ਪਿੱਛੇ ਨਾ ਜਾਓ, ਤਾਂ ਮੋਦੀ ਸਾਹਿਬ ਤੇਈ ਸਾਲ ਸੱਤਾ 'ਚ ਰਹੇ ਆ।
ਹੂੰ।
ਔਰਤ ਦੀ ਜਸੂਸੀ ਤੋਂ ਲੈ ਕੇ ਗੁਜਰਾਤ ਜੋ ਕਤਲੇਆਮ, ਰਫੇਲ ਡੀਲ ਤੋਂ ਲੈ ਕੇ ਪੁਲਵਾਮਾ, ਪਹਿਲਗਾਮ, ਬਹੁਤ ਕੁਝ ਹੈ ਜੋ ਮੋਦੀ ਰਾਜ ਦੇ ਵਿੱਚ ਵਾਪਰਿਆ ਸਮੇਂ ਦਰ ਸਮੇਂ।
ਜੀ। ਹੂੰ। ਜੀ ਬਿਲਕੁਲ। ਹੂੰ।
ਤਾਂ ਮੋਦੀ ਸਾਹਿਬ ਜੇ ਜਾਣਗੇ ਪਝੱਤਰ ਤੋਂ ਬਾਅਦ ਤਾਂ ਇੱਕ ਗਰੰਟੀ ਨਾਲ ਜਾਣਗੇ ਕਿ ਮੈਨੂੰ ਰਾਸ਼ਟਰਪਤੀ ਵਗੈਰਾ ਬਣਾਓ, ਕਿਉਂਕਿ ਕੱਲ੍ਹ ਨੂੰ ਕੋਈ ਦੂਜੀ ਸਰਕਾਰ ਆ ਕੇ ਜਾਂਚ ਪੜਤਾਲ ਖੋਲ ਦਿੱਤੀ, ਮੈਂ ਕਿੱਧਰ ਨੂੰ ਜਾਵਾਂਗਾ?
ਹੂੰ। ਬਿਲਕੁਲ ਬਿਲਕੁਲ। ਹੂੰ।
ਸੋ ਇਸ ਕਰਕੇ ਹਾਲੇ ਮੇਰੇ ਖਿਆਲ ਦੇ ਨਾਲ ਵੇਖਣਾ ਹੋਏਗਾ ਕਿ ਰਿਪਲੇਸਮੈਂਟ ਤਿਆਰ ਹੁੰਦੀ ਹੈ, ਔਰ ਜੋ ਮੋਦੀ ਦੀ ਇੱਕ ਸਮਰਥਕ ਮੰਡਲੀ ਹੈ ਉਹ ਹੁਣ ਆਰਐਸ, ਕਿਉਂਕਿ ਭਾਗਵਤ ਸਾਹਿਬ ਨੇ ਦੱਸਤਾ ਕਿ RSS ਦਾ ਇੱਕ ਹਿੱਸਾ ਤੁਹਾਡੀ ਰਿਟਾਇਰਮੈਂਟ ਚ ਆਉਂਦਾ ਹੈ, ਹੁਣ RSS ਦਾ ਦੂਸਰਾ ਹਿੱਸਾ ਪਲੱਸ ਗੁਜਰਾਤ ਲੌਬੀ ਇਹਦੇ ਤੇ ਕਿੱਦਾਂ ਰਿਐਕਟ ਕਰਦੀ ਹੈ ਰਣਨੀਤਿਕ ਤੌਰ ਤੇ, ਇਹ ਬਹੁਤ ਮਹੱਤਵਪੂਰਨ ਮਾਮਲਾ ਹੋਏਗਾ।
ਜੀ। ਹੂੰ। ਜੀ। ਹੂੰ। ਜੀ।
ਔਰ ਇਹਦੇ ਵਿੱਚ ਜੋ ਬਿਹਾਰ ਦਾ ਇਲੈਕਸ਼ਨ ਹੈ, ਮੇਰੇ ਖਿਆਲ ਦੇ ਨਾਲ ਉਹ ਵੀ ਕਰੂਸ਼ਲ ਹੋ ਜਾਂਦਾ ਹੈ, ਕਿਉਂਕਿ ਆਪਰੇਸ਼ਨ ਸਿੰਦੂਰ
ਹੂੰ। ਜੀ। ਹੂੰ।
ਉਹਦਾ ਸਾਰਾ ਕਹਿ ਲਓ ਕਿ ਨਿਚੋੜ ਜਿਹੜਾ ਉਹ ਇਸ ਰਿਜ਼ਲਟ ਤੇ ਆ ਕੇ ਨਿਕਲਦਾ ਹੈ।
ਉੱਥੇ ਪਤਾ ਲੱਗੇਗਾ। ਬਿਲਕੁਲ ਬਿਲਕੁਲ।
ਤਾਂ ਮੇਰੇ ਖਿਆਲ ਦੇ ਨਾਲ ਕਾਫੀ ਰੌਚਕ ਹੋ ਗਿਆ ਮਾਮਲਾ ਇਸ ਸਟੇਟਮੈਂਟ ਤੋਂ ਬਾਅਦ।
ਜੀ। ਬਿਲਕੁਲ, ਉਹ ਕਿੰਨਾ ਪੋਜ਼ੀਟਿਵ ਪੈਂਦਾ, ਕਿੰਨਾ ਨੈਗੇਟਿਵ ਹੁੰਦਾ, ਇਹ ਉਸ ਚੀਜ਼ 'ਤੇ ਡਿਪੈਂਡ ਬਹੁਤ ਕਰਦਾ ਹੈ।